ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ, ਏਕੋ ਵੇਖੈ ਔਰ ਨ ਕੋਇ। ਦੂਜੈ ਲੋਕੀ ਬਹੁਤ ਦੁਖ ਪਾਇਆ, ਸਤਿਗੁਰ ਮੈਨੂੰ ਏਕ ਦਿਖਾਇਆ। ਮੇਰਾ ਪ੍ਰਭ ਮੋਲਿਆ ਸਦ ਬਸੰਤ, ਇਹੋ ਮਨ ਮੋਲਿਆ ਗਾਏ ਗੁਣ ਗੋਬਿੰਦ। ਰਹਾਉ। ਗੁਰ ਪੂਛੋ ਤੁਮ ਕਰੋ ਵਿਚਾਰ, ਤਾਂ ਪ੍ਰਭ ਸਾਚੇ ਲੱਗੈ ਪਿਆਰ। ਆਪ ਛੋਡ ਹੋਏ ਦਾਸ ਭਾਏ, ਤੋ ਜਗ ਜੀਵਨ ਵਸੈ ਮਨ ਆਏ। ਭਗਤ ਕਰੇ ਸਦ ਵੇਖੈ ਹਜੂਰ, ਮੇਰਾ ਪ੍ਰਭ ਸਦ ਰਿਆ ਭਰਪੂਰ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਪ੍ਰਭ ਆਤਮ ਦੇਉ। ਆਪੇ ਸਤਿਗੁਰ ਮੇਲ ਮਿਲਾਏ, ਜਗ ਜੀਵਨ ਸਿਉ ਆਪ ਚਿਤ ਲਾਏ। ਮਨ ਤਨ ਹਰਿਆ ਸਹਿ ਸੁਭਾਏ, ਨਾਨਕ ਨਾਮ ਰਹੇ ਲਿਵ ਲਾਏ। ਬਸੰਤ ਮਹੱਲਾ ਤੀਜਾ। ਭਗਤ ਵਿਸ਼ਾਲ ਹਰ ਵਸੈ ਮਨ ਆਏ, ਗੁਰ ਕਿਰਪਾ ਤੇ ਸਹਿਜ ਸੁਭਾਏ। ਭਗਤ ਕਰੇ ਵਿੱਚੋਂ ਆਪ ਖੋਏ, ਤਦ ਹੀ ਸਾਚ ਮਿਲਾਵਾ ਹੋਏ। ਭਗਤ ਸੋਏ ਸਦਾ ਹਰ ਪ੍ਰਭ ਦੁਆਰ, ਗੁਰ ਕੈ ਹੇਤ ਸਾਚੈ ਪ੍ਰੇਮ ਪਿਆਰ। ਰਹਾਉ। ਭਗਤ ਕਰੇ ਸੋ ਜਨ ਨਿਰਮਲ ਹੋਏ, ਗੁਰ ਸਬਦੀ ਵਿੱਚੋਂ ਹਉਮੈ ਖੋਏ। ਹਰਿ ਜੀਉ ਆਪ ਵਸੈ ਮਨ ਆਏ, ਸਦਾ ਸਾਂਤ ਸੁਖ ਸਹਿਜ ਸਮਾਏ। ਸਾਚ ਰਤੇ ਤਿਨ ਸਦ ਬਸੰਤ, ਮਨ ਤਨ ਹਰਿਆ ਰਵ ਗੁਣ ਗੋਬਿੰਦ। ਬਿਨ ਨਾਵੈ ਸੂਕਾ ਸੰਸਾਰ, ਅਗਨ ਤ੍ਰਿਸ਼ਨਾ ਜਲੈ ਵਾਰੋ ਵਾਰ। ਸੋਈ ਕਰੇ ਜੇ ਹਰਿ ਜੀਉ ਭਾਵੈ, ਸਦਾ ਸੁਖ ਸਰੀਰ ਭਾਣੈ ਚਿਤ ਲਾਵੈ। ਆਪਣਾ ਪ੍ਰਭ ਸੇਵੇ ਸਹਿਜ ਸੁਭਾਏ, ਨਾਨਕ ਨਾਮ ਵਸੈ ਮਨ ਆਏ। ਬਸੰਤ ਮਹੱਲਾ ਤੀਜਾ। ਮਾਇਆ ਮੋਹ ਸਬਦ ਜਲਾਏ, ਮਨ ਤਨ ਹਰਿਆ ਸਤਿਗੁਰ ਭਾਏ। ਸਫਲਿਓ ਬਿਰਖ ਹਰਿ ਕੈ ਦੁਆਰ, ਸਾਚੀ ਬਾਣੀ ਨਾਮ ਪਿਆਰ। ਏ ਮਨ ਹਰਿਆ ਸਹਿ ਸੁਭਾਏ, ਸਚ ਫਲ ਲਾਗੈ ਸਤਿਗੁਰ ਭਾਏ। ਰਹਾਉ। ਆਪੇ ਨੇੜੇ ਆਪੇ ਦੂਰ, ਗੁਰ ਕੈ ਸ਼ਬਦ ਵੇਖੈ ਸਦ ਹਜੂਰ। ਛਾਵ ਘਣੀ ਫੂਲੀ ਬਨਰਾਏ, ਗੁਰਮੁਖ ਬਿਗਸੈ ਸਹਿ ਸੁਭਾਏ। ਅਨਦਿਨ ਕੀਰਤਨ ਕਰੈ ਆਨੰਦ, ਅਨਦਿਨ ਕੀਰਤਨ ਕਰੈ ਦਿਨ ਰਾਤ। ਸਤਿਗੁਰ ਗਵਾਹੀ ਵਿੱਚੋਂ ਝੂਠ ਭਰਾਂਤ। ਪਰਪੰਚ ਵੇਖ ਰਿਹਾ ਵਿਸਮਾਦ, ਗੁਰਮੁਖ ਪਾਈਐ ਨਾਮ ਪ੍ਰਸਾਦ। ਆਪੇ ਕਰਤਾ ਸਭ ਰਸ ਭੋਗ, ਜੋ ਕਿਛ ਕਰੇ ਸੋਈ ਪਰ ਹੋਗ। ਵੱਡਾ ਦਾਤਾ ਤਿਲ ਨ ਤਮਾਏ, ਨਾਨਕ ਮਿਲੀਐ ਸ਼ਬਦ ਕਮਾਏ। ਬਸੰਤ ਮਹੱਲਾ ਤੀਜਾ। ਪੂਰੈ ਭਾਗ ਸੱਚ ਕਾਰ ਕਮਾਵੈ, ਏਕੋ ਚੇਤੈ ਫਿਰ ਜੋ ਨ ਆਵੈ। ਸਫਲ ਜਨਮ ਇਸ ਜਗ ਮੈਂ ਆਇਆ, ਸਾਚ ਨਾਮ ਸਹਿਜ ਸਮਾਇਆ। ਗੁਰਮੁਖ ਕਾਰ ਕਰੋ ਲਿਵ ਲਾਏ, ਹਰ ਨਾਮ ਸੇਵੋ ਵਿੱਚੋਂ ਆਪ ਗਵਾਏ। ਰਹਾਉ। ਤਿਸ ਜਨ ਕੀ ਹੈ ਸਾਚੀ ਬਾਣੀ, ਗੁਰ ਕੈ ਸ਼ਬਦ ਜਗ ਮਾਹਿ ਸਮਾਣੀ। ਚਉ ਜੁਗ ਪਸਰੀ ਸਾਚੀ ਸੋਏ, ਨਾਮ ਰਤਾ ਜਨ ਪ੍ਰਗਟ ਹੋਏ। ਇਕ ਸਾਚੈ ਸ਼ਬਦ ਰਹੇ ਲਿਵ ਲਾਏ, ਸੇ ਜਨ ਸਾਚੇ ਸਾਚੈ ਭਾਏ। ਸਾਚ ਧਿਆਨ ਦੇਖ ਹਜੂਰ, ਸੰਤ ਜਨਾਂ ਕੀ ਪਗ ਪੰਕਜ ਧੂਰ। ਏਕੋ ਕਰਤਾ ਅਵਰ ਨ ਕੋਏ, ਗੁਰ ਸਬਦੀ ਮਿਲਾਵਾ ਹੋਏ। ਜਿਨ ਸਚ ਸੇਵਿਆ ਤਿਨ ਰਸ ਪਾਇਆ, ਨਾਨਕ ਸਹਿਜੇ ਨਾਮ ਸਮਾਇਆ। ਬਸੰਤ ਮਹੱਲਾ ਤੀਜਾ। ਭਗਤ ਕਰੈ ਜਨ ਦੇਖ ਹਜੂਰ, ਸੰਤ ਜਨਾਂ ਕੀ ਪਗ ਪੰਕਜ ਧੂਰ। ਹਰ ਸੇਤੀ ਸਦ ਰਹੈ ਲਿਵ ਲਾਏ, ਪੂਰੈ ਸਤਿਗੁਰ ਦੀਆ ਬੁਝਾਏ। ਦਾਸਾਂ ਕਾ ਦਾਸ ਵਿਰਲਾ ਕੋਈ ਹੋਏ, ਊਤਮ ਪਦਵੀ ਪਾਵੈ ਸੋਏ। ਰਹਾਉ। ਏਕੋ ਸੇਵ ਅਵਰ ਨ ਕੋਇ, ਜਿਸ ਸੇਵਿਐ ਸਦਾ ਸੁਖ ਹੋਏ। ਨਾਉ ਮਰੈ ਨ ਆਵੈ ਜਾਏ, ਤਿਸ ਬਿਨ ਅਵਰ ਸੇਵੀ ਕਿਉ ਮਾਏ। ਸੇ ਜਨ ਸਾਚੇ ਜਿਨੀ ਸਾਚ ਪਛਾਣਿਆ, ਆਪ ਵਾਰ ਸਹਿਜੇ ਨਾਮ ਸਮਾਣਿਆ। ਗੁਰਮੁਖ ਨਾਮ ਪ੍ਰਾਪਤ ਹੋਏ, ਮਨ ਨਿਰਮਲ ਨਿਰਮਲ ਸਚ ਸੋਏ। ਜਿਨ ਗਿਆਨ ਕੀਆ ਤਿਸ ਹਰ ਤੂੰ ਜਾਣ, ਸਾਚ ਸ਼ਬਦ ਪ੍ਰਭ ਏਕ ਸਿਆਣ। ਹਰ ਰਸ ਚਾਖੈ ਤਾਂ ਸੁਧ ਹੋਏ, ਨਾਨਕ ਨਾਮ ਰਤੇ ਸਚ ਸੋਏ। ਬਸੰਤ ਮਹੱਲਾ ਤੀਜਾ। ਨਾਮ ਰਤੇ ਕੁਲਾਂ ਕਾ ਕਲੇ ਕਰੇ ਉਧਾਰ, ਸਾਚੀ ਬਾਣੀ ਨਾਮ ਪਿਆਰ। ਮਾਨਵ ਭੂਲੇ ਕਾਹੇ ਆਏ, ਨਾਮੋ ਭੂਲੇ ਜਨਮ ਗਵਾਏ। ਜੀਵਤ ਮਰੈ ਮਰ ਮਰਨ ਸਵਾਰੈ, ਗੁਰ ਕੈ ਸ਼ਬਦ ਸਾਚ ਉਰ ਧਾਰੈ। ਰਹਾਉ। ਗੁਰਮੁਖ ਸਚ ਭੋਜਨ ਪਵਿੱਤ ਸਰੀਰਾ, ਮਨ ਨਿਰਮਲ ਸਦਗੁਣੀ ਗਹੀਰਾ। ਜੰਮੈ ਮਰੈ ਨ ਆਵੈ ਜਾਏ, ਗੁਰ ਪ੍ਰਸਾਦੀ ਸਾਚ ਸਮਾਏ। ਸਾਚਾ ਸੇਵੋ ਸਾਚ ਪਛਾਣੈ, ਗੁਰ ਕੈ ਸ਼ਬਦ ਹਰ ਦਰ ਨਿਸਾਣੈ। ਦਰ ਸਾਚੈ ਸਚ ਸੋਭਾ ਹੋਏ, ਨਿਜ ਘਰ ਵਾਸਾ ਪਾਵੈ ਸੋਏ। ਆਪ ਭੁੱਲ ਸੱਚਾ ਸੱਚ ਸੋਏ, ਹੋਰ ਸਭ ਭੂਲੇ ਦੂਜੈ ਪਤ ਖੋਏ। ਸਾਚਾ ਸੇਵੋ ਸਾਚੀ ਬਾਣੀ, ਨਾਨਕ ਨਾਮੇ ਸਾਚ ਸਮਾਣੀ। ਸਾਚਾ ਸੇਵੋ ਸਾਚੀ ਬਾਣੀ, ਨਾਨਕ ਨਾਮੇ ਸਾਚ ਸਮਾਣੀ। ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।